ਉਹ ਹੁਣ ਉਹ ਕਰਦੇ ਫਿਰਦੇ ਆ ਯਾਰ, ਦਰ ਦਰ ਭਟਕਦੇ ਫਿਰਦੇ ਆ। ਕੀ ਖੱਟਿਆ ਉਹਨੇ ਮਰ ਕੇ ਯਾਰ? ਕੁਛ ਵੀ ਨਹੀਂ। ਇਹਦੇ ਨਾਲੋਂ ਦੋ ਘੜੀ ਫੋਨ ਤੇ ਸੌਰੀ ਕਹਿ ਦਿੰਦਾ, ਚੰਗਾ ਨਾ ਰਹਿੰਦਾ ਯਾਰ। ਮੈਂ ਨਹੀਂ ਕਹਿੰਦਾ ਉਹ ਥੱਲੇ ਲੱਗ, ਹੁਣ ਲੋਕਾਂ ਨੇ ਕਹਿਣਾ ਵਾਹ ਉਹ ਤਾਂ ਦਲੇਰ ਸੀਗਾ, ਐਲੀ ਤਾਂ ਹੀ ਮਾਰੀ ਜਾਂਦਾ। ਉਹ ਤਾਂ ਕੀ ਖੱਟਿਆ ਉਹ ਦਲੇਰੀ ਨੇ? ਮੈਨੂੰ ਇਹ ਇੱਕ ਜਿਹੜੇ ਅਠਾਰਾਂ ਉੱਨੀ ਵੀਹ ਸਾਲ ਦੇ ਆ ਨਾ ਵੀਰੇ, ਉਹ ਅੱਜ ਦੀ ਡੇਟ ਦੇ, ਉਹ ਇਹ ਚੀਜ਼ਾਂ ਨਹੀਂ ਸਮਝ ਸਕਦੇ ਬ్రో, ਉਹਨਾਂ ਨੂੰ ਸਮਝ ਹੀ ਨਹੀਂ ਲੱਗਣੀ।
ਕੋਈ ਕੱਲ੍ਹ ਇੱਕ ਕਲਾਕਾਰ ਬੋਲ ਰਿਹਾ ਸੀ ਜੀ, ਮੈਨੂੰ ਕਿਹਾ ਬਾਈ ਨੂੰ ਤੂੰ ਸਮਝਾਇਆ। ਭਾਈ ਕਾਹਦੇ ਲਈ ਸਮਝਾਉਂਦੇ ਸੀ ਭਾਈ? ਮੇਰਾ ਪੁੱਤ ਕੋਈ ਸ਼ਰਾਬੀ ਕਬਾਬੀ ਸੀ ਵੀ ਤੁਸੀਂ ਠੇਕੇ ਤੋਂ ਚੱਕ ਕੇ ਲਿਆਉਂਦੇ ਸੀ? ਉਹ ਯਾਰ ਆਪਣਾ ਆਪਣੇ ਕਿੱਤੇ ਦਾ ਮਾਹਰ ਸੀ, ਆਪਣਾ ਲਿਖਦਾ ਸੀ, ਆਪਣਾ ਗਾਉਂਦਾ ਸੀ, ਆਪਣੇ ਉਹਦੇ ਚੈਨਲ ਸੀ। ਉਹ ਤੁਹਾਡੇ ਗੋਡੀ ਕਿਉਂ ਮੱਥਾ ਟੇਕ ਕੇ ਕਿਸੇ ਤੋਂ? ਹਰੇਕ ਬੰਦਾ ਕਹਿੰਦਾ ਮੈਂ ਮੈਂ ਤੁਸੀਂ ਤੁਹਾਡਾ ਆਪਣਾ ਪ੍ਰੋਫੈਸ਼ਨ ਹੈ। ਮੈਂ ਤੁਹਾਨੂੰ ਕਹਾਂ ਵੀ ਤੁਸੀਂ ਮੇਥੋਂ ਪੁੱਛ ਕੇ ਹੀ ਕਰੋਗੇ ਜਾਂ ਕੋਈ ਹੋਰ ਜਰਨਲਿਸਟਾਂ ਨੂੰ ਕਹੇ ਵੀ ਤੁਸੀਂ ਆਹ ਕਿਵੇਂ ਕਰ ਲਏ ਕਰ, ਤੁਹਾਡਾ ਆਪਣਾ ਕ੍ਰਾਈਟੇਰੀਆ, ਜਿੱਥੇ ਮਰਜ਼ੀ ਕਰੋ, ਜਿੱਥੋਂ ਮਰਜ਼ੀ ਕਿ ਜਾਵੋ, ਰਿਸਕ ਲੈ ਕੇ ਵੀ ਜਾਓਗੇ ਕਿਤੇ। ਤੁਸੀਂ ਆਪਦੇ ਪੇਸ਼ੇ ਨੂੰ ਚਮਕਾਉਣਾ, ਜਿਸ ਤਰ੍ਹਾਂ ਤੁਹਾਨੂੰ ਬੈਟਰ ਲੱਗੂਗਾ ਤੁਸੀਂ ਕਰੋਗੇ ਉਸ ਤਰ੍ਹਾਂ ਤਰੀਕੇ ਨਾਲ। ਇਹ ਐਵੇਂ ਵਾਧੂ ਦੀਆਂ ਗੱਲਾਂ ਨੇ।
ਬਾਪੂ ਜੀ।